ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਪਾਤਸ਼ਾਹ ਜੀ ਆਪ ਜੀ ਕਿੰਨੇ ਅੰਗ ਤੇ ਸੀਗੇ ਆਪਾਂ 36 ਤੇ ਹਾਂਜੀ ਮਹਾਰਾਜ 36 ਅੰਗ ਤੇ ਹੈਗੇ ਜੀ ਸ਼ੰਕਾ ਕਹਿੰਦੇ ਦਇਆ ਕਾ ਕੀ ਆਸਰੂਪ ਹੈ ਸਮਾਦਾਨ ਬਾਲਕ ਪਰ ਅਤੇ ਬਿਰਧ ਪਰ ਬਿਰਧ ਪੁਰਸ਼ ਪਰ ਦਇਆ ਕਰਨੀ ਅਰੋਗੀ ਪੁਰਸ਼ ਕਾ ਜਥਾ ਸ਼ਕਤੀ ਸੇ ਦੁੱਖ ਦੂਰ ਕਰਨਾ ਸਭ ਜੀਵੋਂ ਕੋ ਪਰਮੇਸ਼ਰ ਸਭ ਜੀਵੋਂ ਕਾ ਪਰਮੇਸ਼ਰ ਸੇ ਸੁਖ ਮੰਗਣਾ ਇਹ ਦਇਆ ਕਾ ਸਰੂਪ ਹੈ ਸ਼ੰਕਾ ਐਸੀ ਦਇਆ ਕਿਸ ਨੇ ਕਰੀ ਹੈ ਸਮਾਧਾਨ ਐਸੀ ਸ਼ਿਵੀ ਰਾਜਾ ਨੇ ਕਰੀ ਹੈ ਇਸ ਪਰ ਸ਼ਿਵੀ ਰਾਜਾ ਦੀ ਗਾਥਾ ਇੱਕ ਸ਼ਿਵੀ ਰਾਜਾ ਬੜਾ ਤਰਮਾਤਮਾ ਥਾ ਹਰ ਇੱਕ ਜੀਵ ਪਰ ਦਇਆ ਕਰਤਾ ਥਾ ਭਾਵ ਸਭ ਜੀਵਾਂ ਦੀ ਰੱਖਿਆ ਕਰਦਾ ਥਾ ਐਸੀ ਉਪਮਾ ਇੰਦਰ ਨੇ ਸੁਣੀ ਤਬ ਇੰਦਰ ਸ਼ਿਵੀ ਰਾਜਾ ਦੀ ਪ੍ਰੀਖਿਆ ਕਰਨ ਕੇ ਲਈ ਆਪ ਬਾਜ ਬਣਾ ਔਰ ਅਗਨੀ ਕਬੂਤਰ ਬਣਾ ਅਗਨੀ ਦੇਵਤਾ ਔਰ ਅਗਨੀ ਕਬੂਤਰ ਬਣਾ ਆਗੇ ਆਗੇ ਕਬੂਤਰ ਪਾਛੇ ਪਾਛੇ ਰਾਜਾ ਪਾਛੇ ਪਾਛੇ ਬਾਜ ਲੱਗਾ ਹਾਂਜੀ ਆਗੇ ਆਗੇ ਕਬੂਤਰ ਪਾਛੇ ਪਾਛੇ ਬਾਜ ਲੱਗਾ ਸੋ ਕਬੂਤਰ ਉੜਦਾ ਹੁਆ ਰਾਜਾ ਕੀ ਗੋਦ ਮੇ ਜਾਏ ਬੈਠਾ ਬਾਜ ਪੀ ਰਾਜਾ ਕੇ ਸਨਮੁਖਾਨ ਬੈਠਾ ਬਾਜ ਬੋਲਾ ਇਹ ਮੇਰਾ ਭਖ ਹੈ ਮੇਰੇ ਕੋ ਭੂਖ ਲਗ ਭਖ ਸਮਝਦੇ ਹੋ ਭੋਜਨ ਹਾਂਜੀ ਖਾਣਾ ਹਾਂ ਮੇਰੇ ਕੋ ਭੂਖ ਲੱਗੀ ਹੈ ਲੱਗ ਰਹੀ ਹੈ ਇਸ ਕੋ ਤਿਆਗ ਮੈਂ ਖਾਉ ਯਾਨੀ ਤੇ ਇਹਨੂੰ ਛੱਡ ਦੇ ਮੈਂ ਇਹਨੂੰ ਖਾਵਾਂ ਰਾਜਾ ਬੋਲਾ ਇਸ ਨੇ ਮੇਰੀ ਸ਼ਰਨ ਲਈ ਹੈ ਇਸ ਕੋ ਮੈਂ ਨਹੀਂ ਤਿਆਗੂੰਗਾ باج بولا کسی کا پوجن کھوس لینا یہ بھی ترم نہیں ہے راجہ بولا اس کو میں نہیں دیوں گا تم اور کسی کا ماس لے کر اپنی پوکھ دور کر لے میں ابھی منگا دیتا ہوں باج بولا جو اور کسی کا جو تو ماس منگا دیتا ہے سو اس میں جیب آتم نہیں ہے میں اور کسی جیب کا ماس نہیں لیوں گا ਜੇਕਰ ਤੂੰ ਐਸਾ ਦਿਆਲੂ ਹੈ ਤਬ ਤੂੰ ਆਪਣਾ ਇਸ ਕਬੂਤਰ ਕੇ ਸੰਭ మాਸ ਤੋਲ ਦੇ ਰਾਜਾ ਨੇ ਸੋਚਿਆ ਜੇਕਰ ਆਪਣੇ ਤਨ ਕਾ ਮਾਸ ਦੇਣੇ ਸੇ ਇਸ ਕਬੂਤਰ ਕੀ ਜਾਨ ਬਚ ਜਾਏ ਤੋ ਔਰ ਕਿਆ ਬਾਤ ਹੈ ਸਰੀਰ ਨੇ ਅੰਤ੍ਰਣ ਨਹੀਂ ਜੋ ਇਸ ਕੇ ਅਰਥ ਲੱਗ ਜਾਏ ਤੋ ਔਰ ਕਿਆ ਬਾਤ ਹੈ ਰਾਜਾ ਨੇ ਕਹਾ ਅੱਛਾ ਤਰਾਜੂ ਮੰਗਾ ਤਰਾਜੂ ਸਮਝਦੇ ਹੋ ਤੱਕੜੀ ਜੇ ਚ ਤੋਲ ਦਿੰਦੇ ਹਾਂ ਜੀ ਤਰਾਜੂ ਮੰਗਾ ਕੇ ਇੱਕ ਛਾਬੇ ਪਰ ਕਬੂਤਰ ਰੱਖ ਦਿਆ ਦੂਸਰੇ ਛਾਬੇ ਪਰ ਆਪਣੇ ਪਟਕਾ ਮਾਸ ਕਾਟ ਕੇ ਰੱਖਾ ਉਹ ਕਬੂਤਰ ਭਾਰਾ ਹੋ ਗਿਆ ਫਿਰ ਰਾਜਾ ਨੇ ਹੋਰ ਮਾਸ ਰੱਖਾ ਫਿਰ ਭਾਰਾ ਹੋ ਗਿਆ ਕਿਉਂਕਿ ਉਹ ਕਬੂਤਰ ਵੀ ਚਲੀ ਗਿਆ ਜਿਉਂ-ਜਿਉਂ ਉਹ ਰਾਜਾ ਮਾਸ ਕਾਟ ਕੇ ਧਰੀ ਜਾਏ ਤਿਉਂ-ਤਿਉਂ ਉਹ ਭਾਰਾ ਹੋਤਾ ਜਾਏ ਨਿਦਾਨ ਨਿਦਾਨ ਮਤਲਬ ਲਾਸਟ ਅਖੀਰ ਹੈ ਨੇ ਅੱਛਾ ਤਾਂ ਜੀ ਸਾਰੇ ਸਰੀਰ ਦਾ మాਸ ਵੀ ਭਖ ਲਿਆ ਸਾਰੇ ਸਰੀਰ ਦਾ మాਸ ਵੀ ਰੱਖ ਦੀਆ ਫੇਰ ਵੀ ਪੂਰਾ ਨਾ ਹੁਆ ਤਬ ਰਾਜਾ ਨੇ ਸੋਚਿਆ ਅਬ ਮੇਰਾ ਧਰਮ ਜਾਂਦਾ ਹੈ ਦਇਆ ਰੂਪੀ ਧਰਮ ਪਾਲਣੇ ਕੇ ਲੀਏ ਰਾਜਾ ਆਪਣਾ ਸਿਰ ਉਤਾਰ ਕਰ ਧਰਨੇ ਲੱਗਾ ਤਬ ਦੋਨੋ ਦੇਵਤੇ ਪ੍ਰਗਟ ਹੋਏ ਹੋ ਗਏ راجہ کا ہاتھ پکڑ لیا کہا ہے hey راجہ تو تان ہے تان ہے تان تیرا ترم تان ہے اب تو میرے سے وار مانگ راجہ نے کہا میں آپ سے اے ہی بار چاہتا ہوں آگے کل کالجوں آنے والا ہے ایسی پریکھیا پھیر نہیں لینی اندر نے کہا تتھا استو ایسے کہا کہ چلے گئے اس دیا روپی دھرم سے راجہ کا سریر تو ترت راجی ہو گیا ਇਸ ਕਾ ਨਾਮ ਦਇਆ ਹੈ ਦਇਆ ਕਰੋ ਤਾਂ ਐਸੀ ਕਰੋ ਉਹਨਾਂ ਨੇ ਪਹਿਲਾਂ ਲਿਖਿਆ ਨਾ ਖਿਮਾ ਅਹਿੰਸਾ ਦਇਆ ਮਿਰਦ ਖਿਮਾ ਦਾ ਵੀ ਹੋ ਗਿਆ ਅਹਿੰਸਾ ਦਾ ਵੀ ਹੋ ਗਿਆ ਤੇ ਦਇਆ ਦਾ ਵੀ ਹੋ ਗਿਆ ਹੁਣ ਆਏਗਾ ਮਿਰਦ ਦਾ ਹਾਂ ਇਹ ਤੇ ਸ਼ੰਕ ਮਿਰਦ ਕਾ ਕੀ ਰੂਪ ਹੈ ਸਮਾਧਾਨ ਆਪਣੇ ਚਿੱਤ ਆਪਣਾ ਚਿੱਤ ਸ਼ਾਂਤੀ ਮੇ ਰੱਖਣਾ ਹਰ ਸਭ ਕੇ ਸਾਥ ਕ੍ਰੋਧ ਨਾ ਕਰਨਾ ਸਦਾ ਮੁਖ ਪ੍ਰਸੰਨ ਰਹਿਣਾ ਸਭ ਪਰਤੀ ਸ਼ੁਭ ਉਪਦੇਸ਼ ਦੇਣਾ ਮੁਲਾਇਮ ਚਿਤ ਰੱਖਣਾ ਇਹ ਮਿਰਦਤਾ ਦਾ ਸਰੂਪ ਹੈ ਸ਼ੰਕਾ ਐਸਾ ਕੋਮਲ ਚਿਤ ਕਿਸ ਕਾ ਹੁਆ ਹੈ ਸਮਾਧਾਨ ਐਸਾ ਕੋਮਲ ਚਿਤ ਸ੍ਰੀ ਵਿਸ਼ਨੂੰ ਭਗਵਾਨ ਕਾ ਹੁਆ ਹੈ ਸੋ ਤੂੰ ਸੁਣ ਇਸ ਪਰ ਸप्त ਰੇਖੀਆਂ ਕੀ ਗਾਥਾ ایک سمے آپس میں وشٹھ کشپ اتری وشوامتر گوتم جم دگن پاردواج یہ سپت یشیوں کے نام ہیں سنگھا تو ان کی بھی سپت یشی ہے جو تارا منڈل میں ہیں وشیش پگو کشپ انگرا اگست اتری پل اے سات رکھی رکھیشور تارا روپ سے دن رات رو کی پرکرما لیتے رہتے ہیں ਸੋ ਸਤ ਤਰਿਸ਼ੀ ਵਿਚਾਰ ਕਰਨ ਲਗੇ ਇਹਨਾਂ ਤਿੰਨ ਦੇਵਤਿਆਂ ਸੇ ਕਿਸ ਦੇਵਤੇ ਦਾ ਭਜਨ ਕਰਨਾ ਚਾਹੀਏ ਪ੍ਰਗੂ ઋષਿ ਬੋਲਾ ਤਮ ਇਹਾ ਬੈਠੋ ਮੈਂ ਇਸ ਬਾਤ ਦਾ ਪੱਕਾ ਪਤਾ ਮਾਲੂਮ ਕਰ ਆਤਾ ਹੂੰ ઋਸ਼ੀਆਂ ਨੇ ਕਹਾ ਅੱਛਾ ਜਾਓ ਪ੍ਰਗੂ ઋષਿ ਪਹਿਲੇ ਬ੍ਰਹਮ ਲੋਕ ਮੇ ਜਾਕਰ ਬ੍ਰਹਮਾ ਕੀ ਗੱਦੀ ਪਰ ਜਾ ਕੇ ਬੈਠ ਗਏ ਦੂਰੋਂ ਦੇਖ ਕੇ ਬ੍ਰਹਮਾ ਜੀ ਨਰਾਜ ਹੋਣੇ ਲਗੇ تب پرگو رکھی وہاں سے چل کے کلاش رشی کلاش میں شیو کے آسن پر بیٹھ گیا شیو بھی دوروں دیکھ کے ترسول لے کے مارنے پے وہاں سے بھی چھال مار کے پا گئے پھر کھیر سمندر میں گئے آگے شیش ناگ کی سیجا پر بھگوان جی براجمان ہو رہے ہیں اور لچمی چرن چاس رہی ہے ਪ੍ਰਗੂ ਨੇ ਜਾਤੇ ਹੀ ਸ੍ਰੀ ਭਗਵਾਨ ਕੀ ਵਖੀ ਮੇ ਲਤ ਮਾਰੀ ਸ੍ਰੀ ਗਰੀ ਭਗਵਾਨ ਉੱਠ ਕਰ ਪ੍ਰਗੂ ਕੇ ਚਰਨ ਦਾਬਣੇ ਲੱਗ ਪੜੇ ਮੁਖ ਮੇ ਕਹਿਣੇ ਲਗੇ ਹੈ ਭਗਵਾਨ ਮੇਰਾ ਸਰੀਰ ਬੱਜਰ ਜੈਸਾ ਸਖਤ ਥਾ ਆਪ ਕੇ ਚਰਨ ਕੋਮਲ ਥੇ ਆਪ ਕੋ ਕਸ਼ਟ ਹੁਆ ਹੋਗਾ ਪ੍ਰਗੂ ਜੀ ਨੇ ਪ੍ਰਸੰਨ ਚੇ ਧੋ ਕਰ ਉਨ ਕੋ ਆਣ ਕੇ ਕਹਾ ਭਜਨ ਕਰਨੇ ਕੇ ਲਾਇਕ ਵਿਸ਼ਨੂ ਹੈ ਔਰ ਕੋਈ ਨਹੀਂ ਐਸਾ ਚਿੱਤ ਕੋਮਲ ਮੈਨੇ ਲਤ ਮਾਰੀ ਉਲਟਾ ਉਹ ਚਰਨ ਦਾਮਣੇ ਲੱਗ ਪੜੇ ਕੋਮਲ ਤਾਂ ਹੋ ਤੋ ਐਸੀ ਹੋ ਸ਼ੰਕਾ ਹੁਣ ਅਗੇ ਸਤ ਬਚਨ ਹੈ ਨਾ ਕਹਿੰਦੇ ਸਤ ਬਚਨ ਕਿਸ ਕੋ ਕਹੇ ਹੈ ਸਮਾਧਾਨ ਜੋ ਮੁਖ ਸੇ ਕਹਿਣਾ ਜੋ ਮੁਖ ਸੇ ਬਚਨ ਕਹਿਣਾ ਉਸ ਕੋ ਪੂਰਾ ਕਰਨਾ ਜੈਸੇ ਇਹਨਾਂ ਨੇ ਕੀਆ ਹੈ ਸਵਈਆ ਸਿਸ ਤਰੇ ਚ ਤਰਨੀ ਸਿਰ ਮੈਂ ਅਰ ਸੂਰ ਫਿਰੇ ਸੋ ਸਦਾ ਨਭ ਮਾਹੀ ਤਾਰ ਗਦਾ ਬਲੋ ਹਰ ਜੀ ਬਲ ਦਵਾਰ ਰਹੇ ਸੋ ਪਤਾਲ ਕੇ ਮਾਹੀ ਕੁਰ ਅਹਲਾਲ ਲੋਕ ਜਰੇ ਦੇਖ ਸ਼ੰਕਰ ਨੀਠ ਤਰੇ ਗਰ ਬਾਹੀ ਪ੍ਰਾਨ ਸਮਨ ਤਨੇ ਤਰੇ ਬਰਤ ਕੋ ਦੁਖ ਪੂਰ ਭਏ ਬਰਤ ਡਾਰਤ ਨਹੀਂ ਉਹ ਹੈ ਗ੍ਰੋ ਇਹ ਕਹਿੰਦੇ ਵਿਸ਼ੇਸ਼ਨਾਗ ਨੇ ਸਿਸ ਧਰਤੀ ਸੀਸ ਤੇ ਰੱਖੀ ਹੋਈ ਹੈ ਹੈਨਾ ਫਿਰ ਸੁ ਆਪਣੇ ਸਿਰ ਤੋਂ ਸੁਰ ਸੂਰਜ ਤਕਾਸ਼ ਵਿੱਚ ਫਿਰਦਾ ਹੈ ਵਿਸ਼ਨੂੰ ਭਗਵਾਨ ਜੀ ਬਲਰਾਜੇ ਦੇ ਬੂਏ ਤੇ ਪਹਿਰਾ ਦਿੰਦੇ ਨੇ ਤੇ ਸ਼ਿਵ ਜੀ ਮਹਾਰਾਜ ਨੇ ਜ਼ਹਿਰ ਜਿਹੜਾ ਉਹ ਗਲੋਈ ਧਾਰਨ ਕੀਤਾ ਹੋਇਆ ਇਹ ਸਾਰੇ ਆਪੋ ਆਪਣਾ ਪਰਨ ਬਚਨ ਕੀਤਾ ਟਾਲਦੇ ਨਹੀਂ ਪੂਰੇ ਰਹਿੰਦੇ ਨੇ ਸਾਤਾ ਜੀ ਅੱਗੇ ਅਗਲਾ ਪੜੀਏ ਭਗਤ ਮਾਰਕਾ ਪ੍ਰਮਾਣ ਪੜੋਗੇ ਤੁਸੀਂ ਸਾਤੇ ਅਰੀ ਚੰਦਰ ਦੇ ਪਸਤ ਕੇ ਯੋਗਾ ਵਤ ਸਭ ਲੋਕਾ ਰਾਜੇ ਹਰੀ ਪਰਿਚੰਦ ਨੇ ਆਪਣਾ ਸਤ ਨਹੀਂ ਛੱਡਿਆ ਹਨ ਸਾਰੇ ਲੋਕ ਇਸ ਗੱਲ ਨੂੰ ਗਾਉਂਦੇ ਨੇ ਨੇਪ ਦਸਰਤ ਪੁਣਾ ਕਹੇ ਉਹ ਸਤ ਸਤ ਸੇ ਪੁੱਤਰ ਅਯੋਗਾ ਕਹਿੰਦੇ ਰਾਜੇ ਦਸ਼ਰਤ ਨੇ ਵੀ ਜਿਹੜਾ ਆਪਣੀ ਪਤਨੀ ਨਾਲ ਵਚਨ ਕੀਤਾ ਕਿ ਕਈ ਨਾਲ ਆਪਣੇ ਪੁੱਤਰ ਨੂੰ ਬਨਵਾਸ ਦੇ ਕੇ ਉਹ ਵੀ ਪੂਰਾ ਕੀਤਾ ਬਯੋਗ ਪੁੱਤਰ ਦਸਿਆ ਚਨਪਾਖੇ ਦਦੀਚ ਜਗ ਪ੍ਰਗਟ ਬਖਾਨਿਓ ਹਾਂ ਦੇ ਦਦੀਚ ਰਿਸ਼ੀ ਨੇ ਵੀ ਆਪਣਾ ਬਚਨ ਪ੍ਰਗਟ ਕੀਤਾ ਇਹ ਵੀ ਜਗਤ ਵਿੱਚ ਕਹਾਣੀ ਪ੍ਰਸਿੱਧ ਹੈ ਸੱਚੇ ਵਿੱਚ ਪਛ ਪਛ ਪਾਕ ਸੱਚ ਨਹਿ ਜੀ ਭੈ ਮਾਨਿਓ ਹਾਂ ਸੱਚੇ ਵਿੱਚ ਪਛ ਪਾਕ ਕਹਿੰਦੇ ਮੰਤਰੀਆਂ ਦੇ ਮੰਡਲ ਵਿੱਚ ਸੱਚ ਕਿਹਾ ਤੇ ਭੈ ਨਹੀਂ ਮੰਨਿਆ ਮਨ ਵਿੱਚ ਕਮਜੋ ਸਾਤ ਪੁਰਣ ਰੱਖਿਓ ਨਿਰਪਦ ਮੋਰ ਤੁਝ ਸੱਤਿਆ ਲੈ ਹੈ ਬੀਸ਼ਮ ਪਤਾਮਨ ਨੇ ਆਪਣਾ ਨਾ ਵਿਆਹ ਕਰਾਣ ਦਾ ਪਰਣ ਰੱਖਿਆ ساری ਉਮਰ ਕੁਆਰਾ ਰਿਆ ਤੇ ਮੋਰ ਤੁਜ ਨੇ ਆਪਣਾ ਪਰਣ ਰੱਖਿਆ ਆਪਣੇ ਪੁੱਤਰ ਦਾ ਭਗਵਾਨ ਕ੍ਰਿਸ਼ਨ ਜੀ ਗਏ ਸੀ ਨਾ ਪਰਖ ਅਰਜਨ ਤੇ ਕ੍ਰਿਸ਼ਨ ਮੋਰ ਤੁਜ ਰਾਜੇ ਦੀ ਪਰਖਿਆ ਕਰਨ ਗਏ ਸੀਗੇ ਤੇ ਨਾਲ ਇੱਕ ਸ਼ੇਰ ਬਣਾ ਕੇ ਲੈ ਗਏ ਸੀ ਕਹਿੰਦੇ ਸਾਡੇ ਸ਼ੇਰ ਨੂੰ ਮਾਸ ਖਵਾ ਆਪਣੇ ਪੁੱਤਰ ਦਾ ਹੀ ਖਵਾ ਉਹਨੇ ਫਿਰ ਆਪਣੇ ਪੁੱਤਰ ਦਾ ਮਾਸ ਖਵਾਇਆ ਸੀ ਉਹਨੂੰ ਹਾਂਜੀ ਇਹ ਤਾਂ ਮਰਗੇ ਸਨੇਹ ਸत्यasam ਇਹ ਮ ਬੁੱਧ ਆਗਮਾ ਪੁਰਾਨ ਕਹ ਹੈ ਹਾਂ ਕਹਿੰਦੇ ਸਤ ਵਰਗੀ ਕੋਈ ਚੀਜ਼ ਨਹੀਂ ਕੀ ਜਸ ਇਹ ਵੇਦ ਪੁਰਾਨ ਕਹਿੰਦੇ ਨੇ ਪਾਪ ਸਤ ਬੋਲਣੇ ਸੇ ਬੋਲਣ ਜੈਸਾ ਔਰ ਕੋਈ ਮਨ ਔਰ ਪਨ ਕੋਈ ਨਹੀਂ ਹੈ ਔਰ ਝੂਠ ਬੋਲਣੇ ਜੈਸਾ ਪਾਪ ਨਹੀਂ ਹੈ ਜੋ ਬਚਨ ਮੁਖ ਸੇ ਕਹੇ ਸਰ ਵੀ ਚਲਾ ਜਾਏ ਪਰ ਬਚਨ ਦਾ ਤਿਆਗ ਨਾ ਕਰੇ ਜੋ ਮੁਖ ਸੇ ਬਚਨ ਕਹਿ ਕਰ ਪੂਰਾ ਨਹੀਂ ਕਰਤਾ ਉਹ ਮੁਖ ਨਹੀਂ ਇੱਕ ਕਿਸਮ ਕੀ ਗੁਦਾ ਹੈ ਇਸ ਪਰ ਇੱਕ ਗਾਥਾ ਹੈ ਕਥਾ ਹੈ ਨੀ ਇੱਕ ਰਾਜਾ ਵੱਡਾ ਕਾਮੀ ਥਾ ਉਸ ਕੀ ਇੱਕ ਸੁੰਦਰ ਰਾਣੀ ਥੀ ਦਸ਼ਰਤ ਵਤ ਉਸ ਪਰ ਵਿਕਿਆ ਹੁਆ ਥਾ ਜਿਵੇਂ ਦਸ਼ਰਤ ਆਪਣੀ ਘਰ ਵਾਲੀ ਦਾ ਪਖਤ ਬਣਿਆ ਸੀ ਉਹ ਵੀ ਪੋ ਕਾਮੀ ਨਾ ਥਾ ਉਸ ਦਿਨ ਰਾਣੀ ਨੇ ਗੋਲੀ ਨੂੰ ਕਹਾ ਗੋਲੀ ਓਂਦੀ ਨੌਕਰਾਨੀ ਰਾਣੀ ਨੇ ਗੋਲੀ ਨੂੰ ਕਹਾ ਏ ਗੋਲੀ ਮੇਰਾ ਸੀਸ ਖੋਲ ਕੇ ਅੱਜ ਧੋ ਦੇ ਗੋਲੀ ਨੇ ਕਹਾ ਅਛਾ ਗੋਲੀ ਨੇ ਤੀਰੇ ਤੀਰੇ ਰੋਮ ਖੋਲ ਕੇ ਪਹਿਲੇ ਸਾਬਣ ਸੇ ਧੋਇਆ ਫਿਰ ਦਹੀਂ ਸੇ ਧੋਇਆ ਫਿਰ ਅਤਰ ਫੁਰੇਣ ਲਗਾਇਆ ਫਿਰ ਵਾਲ ਸੁਕਾਏ ਕਰ ਸਿਰ ਗੁੰਦਨ ਕੀਆ ਫਿਰ ਸੰਧੂਰ ਸੇ ਮਾਂਗ ਲਗਾ ਕਰ ਕੰਗੀ ਫੇਰ ਕਰ ਹੂੰ ਸੀਸ ਸੀਸਾ ਅ ਦੇਗਰ ਗੋਲੀ ਨੇ ਕਿਹਾ ਲੇਹੋ ਜੀ ਆਪਣਾ ਸਿਰ ਆਪਣਾ ਦੇਖ ਲਓ ਜਦ ਰਾਣੀ ਸ਼ੀਸ਼ਾ ਲੈ ਕੇ ਦੇਖਣੇ ਲੱਗੀ ਉੱਪਰ ਸੇ ਇੱਕ ਕਾਊਏ ਨੇ ਵਿੱਠ ਕਰ ਦੇਈ ਸਿਰ ਸਿਰ ਸਾਰਾ ਖਰਾਬ ਹੋ ਗਿਆ ਐਸੀ ਨੀਤੀ ਦੇਖ ਕੇ ਰਾਣੀ ਕੋ ਵੱਡਾ ਗੁੱਸਾ ਹੂਆ ਇਸ ਨੀਜ ਨੇ ਮੇਰਾ ਸਿਰ ਖਰਾਬ ਕਰ ਦਿਆ ਹਾਰ ਸ਼ਿੰਗਾਰ ਉਤਾਰ ਕਰ ਮੈਲਾ ਵੇਸ ਧਾਰ ਕਰ ਸ਼ੋਕ ਮੰਦਰ ਮੇਂ ਦਾਖਲ ਹੋਈ ਜਬ ਰਾਜਾ ਆਇਆ ਦੇਖਾ ਰਾਣੀ ਮਹਿਲੋਂ ਮੇਂ ਨਹੀਂ ਸ਼ੋਕ ਮੰਦਰ ਮੇਂ ਪਹਿਲਾਂ ਰਾਜਾ ਦੇ ਮਹਿਲਾਂ ਚ ਇੱਕ ਮਕਾਨ ਹੁੰਦਾ ਜੀ ਜੇ ਰਾਣੀ ਰੁਸੀ ਹੋਵੇ ਤਾਂ ਉੱਥੇ ਜਾ ਕੇ ਲੰਮੀ ਪੈ ਜਾਵੇ ਉਹਨੂੰ ਸ਼ੋਕ ਮੰਦਰ ਕਹਿੰਦੇ ਸੀ ਰੋਸ਼ਨ ਵਸਤੇ ਸੀਗਾ ਹਾਂ ਰੁਸਨਾ ਮਾਤੇ ਮਕਾਨ ਬਣਾਇਆ ਹੁੰਦਾ ਜੀ ਮਹਿਲਾਂ ਵਿੱਚ ਇੱਕ ਆਹ ਕਹਿੰਦੇ ਸ਼ੋਕ ਮੰਦਰ ਮੇਂ ਆਹ ਦਾਖਲ ਹੋਈ جب راجہ آیا دیکھا رانی محلوں میں نہیں ہے گولی نے پوچھا رانی کہاں ہے گولی نے کہا شوک مندر میں ہے راجہ سن کر سوچنے لگا کیا کارن ہے کیوں شوک مندر میں رانی داخل ہوئی ہے راجہ ڈرتا ہوا رانی کے پاس پہنچا پوچھا ہے رانی کی کارن ہے آگے رانی رو رہی ہے بولتی نہیں راجہ وارنوار پوچھتا ہے وہ بتاتی نہیں ہے راجہ پہ کا مارا ہوا رانی کے پیروں تے متھا پیا ٹیکتا ہے ਰਾਣੀ ਬੋਲੀ ਮੈਂ ਕਿਆ ਕਹੂੰ ਜੋ ਮੈਂ ਕਹੂੰ ਸੋ ਤੂੰ ਕਰੇ ਤਾਂ ਮੈਂ ਕਹੂੰਗੀ ਰਾਜਾ ਨੇ ਕਿਹਾ ਜੋ ਤੂੰ ਕਹੇਂਗੀ ਸੋ ਹੀ ਮੈਂ ਕਰੂੰਗਾ ਤਾਂ ਰਾਣੀ ਨੇ ਕਿਹਾ ਦੇਖ ਤੇਰੇ ਰਾਜ ਮੇ ਮੇਰਾ ਕਉਏ ਵੀ ਆਦਰ ਨਹੀਂ ਕਰਤੇ ਔਰ ਕਮਨ ਕਰੇਗਾ ਸਾਰਾ ਦਿਨ ਲਗਾ ਸਾਰਾ ਦਿਨ ਲਗਾ ਕਰ ਮੈਨੇ ਸਿਰ ਧੋਇਆ ਜਦ ਤਿਆਰ ਹੋਆ ਕਉਏ ਨੇ ਵੇਟ ਕਰਕੇ ਮੇਰਾ ਸਿਰ ਖਰਾਬ ਕਰ ਦਿਆ ਮੈਂ ਤੇਰੇ ਪਰ ਤਬ ਰਾਜੀ ਹੋਊਂਗੀ ਜਦ ਤੂੰ ਸਾਰੇ ਕਾਊਏ ਪਕੜਵਾ ਕਰ ਮਰਵਾ ਦੇਵੇਂ ਰਾਜਾ ਨੇ ਕਿਹਾ ਮੈਂ ਐਸੇ ਹੀ ਕਰੂੰਗਾ ਤਬ ਰਾਣੀ ਨੇ ਮੈਲਾ ਵੇਸ ਦੂਰ ਕਰ ਹਾਰ ਸ਼ਿੰਗਾਰ ਲਗਾ ਲਈਆ ਤਬ ਰਾਜਾ ਨੇ ਵਜ਼ੀਰੋਂ ਕੋ ਬੁਲਾਏ ਕੇ ਕਿਹਾ ਸਾਰੇ ਕਾਊਏ ਪਕੜਾਏ ਲਿਓ ਇੱਕ ਵੀ ਰਹਿਣੇ ਨਾ ਪਾਵੇ ਵਜ਼ੀਰਾ ਨੇ ਹੁਕਮ ਮੰਨ ਕਰ ਫੰਦਕੀਆਂ ਕੋ ਬੁਲਾ ਕੇ ਕਹਿ ਦਿਆ ਕਾਊਏ ਲੱਗੇ ਪਕੜੀਵਣ پکڑ پکڑ کے جمع کری جائے جس نے ویٹھ کری تھی وہ کؤں کا راجہ تھا اس کے پاس کؤں نے پکار کری کرم تو آپ نے کیا ہے پھل ملنے لگا ہے اب ہم کیا کریں راجہ بولا اچھا میں تم کو چھڑاؤں گا پر تم نے یہ کام کرنا جب تم سے وہ راجہ پوچھے سب کوئے آگئے ہیں تم نے یہ کہنا اور تو سب آگئے ہیں پر ہمارا راجہ صاحب نہیں آئے پھر تم نے مجھ کو آن کے لے جانا سب کوئے پکڑے گئے راجہ نے کواں سے پوچھا سب آگئے ہیں ایک کوا بولا مہاراج اور سب آگئے ہیں ایک ہمارا راجہ نہیں آیا راجہ نے پوچھا وہ کیوں نہیں آیا کے نے کہا کیا جانے راجہ بولا وہ کیسے آوے کوے نے کہا ایک ہم کو چھوڑے میں لے جا کے لے آتا ہوں راجا نے چھوڑ دیا جا کے اپنے راجا کو لے آیا راجا نے کہا ہور صاحب آگے تم کہاں رہے تھے کنواں کا راجا بولا جیسے تم اپنی پرجا کے راجے ہو ایسے ہم راجے ہیں اور ایک مقدمہ ہمارے پاس آیا ہوا تھا اس پر دیری ہوئی ہے راجا نے پوچھا کیا مقدمہ تھا مقدمہ سمجھتے ہو نا کیس جو میں اپنا کورٹ کچہری چل جی کیس ਹਾਂਜੀ ਕਹੂੰਗਾ ਕਿ ਰਾਜਾ ਬੋਲਾ ਦੋ ਪੁਰਖ ਝਗੜਤੇ ਹੋਏ ਆ ਗਏ ਇੱਕ ਕਹੇ ਮੈਂ ਇੱਕ ਕਹੇ ਸੰਸਾਰ ਮੇ ਇਸਤਰੀਆਂ ਬਹੁਤ ਹੈ ਦੂਸਰਾ ਕਹੇ ਮਰਦ ਬਹੁਤ ਹੈ ਹਮ ਕਈਆਂ ਕੇ ਪਾਸ ਗਏ ਆ ਪਰ ਕਿਸੇ ਨੇ ਝਗੜਾ ਮਿਟਾਇਆ ਨਹੀਂ ਇਸ ਝਗੜੇ ਦਾ ਆਪ ਨਿਆਂ ਕਰੇ ਸੋ ਉਸ ਕੇ ਨਿਆਂ ਕਰਤੇ ਹੋਏ ਹਮ ਕੋ ਦੇਰੀ ਲੱਗ ਗਈ ਹੈ ਰਾਜਾ ਨੇ ਕਹਾ اس کا نیا کیا کرنا ہے جتنی استریاں ہیں اتنے ہی پورک ہیں کیونکہ ایشور نے سب کا جوڑا پیدا کرا ہے پر اچھا تینے کی نیا کرا کہوا کا راجہ بولا میں نے یہ نیاؤں کرا ہے سنسار میں استریاں بہت ہیں مرد تھوڑے ہیں راجہ نے کہا یہ کیسے کہاں کا راجہ بولا جو عورتوں کے آنکھیں لگنے والا ہے وہ بھی عورت ہے سو مرد نہیں ہے اتنی بات سنتے سار راجہ کو بودھ ہو گیا میں عورت کے آنکھیں لاکھے کے کو مروانے لگا ہوں تو میں بھی استری ہوا پرش تو نہ بنا میں عورت کائے کو بڑھنا ہے مرد بنوں ایسے بچار کر سب کؤں کو چھوڑ دیا ادھر رانی نے سنا کہ راجہ نے کہوے پکڑ کے پھر چھوڑ دیئے ہیں رانی کرود ونت ہو کر ہار سنگار اتار کے شوک مندر میں جائے بیٹھی اور پھر پٹ شاپا پا بیٹھی راجہ شوک مندر میں گیا پوچھا ایسا حال کیوں کیا ہے رانی بولی میں اب تیرے ساتھ نہیں بولتی تینے کنواں کو کیوں چھوڑا, چھوڑ دیا ہے اب میں وکھ کھا کے مر جاؤں گی یعنی زہر کھا کے مر جاؤں گی <laughs> راجہ کام انتر ہو کر کہنے لگا ہے hey پیاری جیسے تم کہیں گی میں ویسے ہی کروں گا پر تم مر نہیں یہ جی میڑا ویس اتار کر ہار سنگار پہن لے ابھی کوئے پکڑوا کر مروا دیتا ہوں رانی نے ہار سنگان پہن لیا راجہ نے حکم دیا راجہ نے حکم دے کر پھر کوئے پکڑوا لیے پھر کوے اپنے راجہ پاس گئے کہا ہے hey, راجن پھر راجا پکڑوائی جاتا ہے اب ہم کیا کریں کؤں کا ka راجہ بولا پھر تم نے پورب کی نیائی کہنا ہم پھر تم کو شڑوائے دے میں گے میں بھی پکڑا گیا سو بھی پکڑا گیا راجہ نے پوچھا کیوں سب کوئے آ ایک کنویں نے کہا ہے hey, راجن ہمارا راجہ نہیں آیا راجہ نے کہا جا کے تم لے آؤ وہ جا کے لے آیا راجہ نے پوچھا تم کہاں رہے کنواں کہ کا راجہ بولا تمہارے بات ہم بھی راجہ ہیں سو ہمارے پاس ایک مقدمہ آیا ہوا تھا اس کے نیا کرنے میں ڈیری لگی ہے راجہ نے پوچھا وہ کیا مقدمہ تھا کنواں کا راجہ بولا دو پرس چگڑتے چگڑتے ہمارے پاس آئے ایک کہے سنسار میں مکھ بہت ہیں دوسرا کہے نہیں گدا بہت ہے راجا بولا یہ نیا کیا کرنا ہے یہ سب کوئی جانتا ہے جتنے مکھ ہیں اتنے ہی گدا ہیں پر اچھا تینے نے نیا کیا کرا ہے کہواں کا راجا بولا میں نے یہ نیا کیا کہ سنسار میں مکھ تھوڑے ہیں گدا بہت ہیں راجا نے پوچھا یہ کیسے کہتے کہ راجا بولا جو مکھ سے بچن کہہ کر پورا نہیں کرتے وہ مکھ نہیں ਉਹ ਵੀ ਗੁਦਾ ਹੀ ਹੈ ਇਸ ਵਾਸਤੇ ਗੁਦਾ ਬਹੁਤ ਹੈ ਮੁਖ ਥੋੜੇ ਹੈ ਐਸੀ ਬਾਤ ਸੁਣ ਕੇ ਰਾਜਾ ਕੋ ਬੋਧ ਹੋ ਗਿਆ ਮੇਰਾ ਮੁਖ ਵੀ ਗੁਦਾ ਹੁਆ ਕਿਉਂਕਿ ਇਸੇ ਮੁਖ ਸੇ ਕਹਿ ਕਰ ਮੈਂ ਕਾਊਵਾ ਕੋ ਛੋੜਾ ਫਿਰ ਮੈਨੇ ਪਕੜਵਾ ਲਿਏ ਹੈ ਮੇਰਾ ਮੁਖ ਤਾਂ ਨਾ ਹੁਆ ਗੁਦਾ ਹੋਈ ਏਕ ਰਾਣੀ ਕੇ ਲਈ ਹਜ਼ਾਰਾਂ ਜੀਵਾਂ ਦਾ ਬਦ ਵੀ ਕਰਾਂ ਅਰ ਨਾਲੇ ਮੈਂ ਆਪਣਾ ਮੁਖ ਨੂੰ ਗੁਦਾ ਬਣਾਵਾ ਐਸੇ ਵਿਚਾਰ ਕਰ ਸਭ ਕਾਊਵੇ ਛੋੜ ਦिए ਰਾਣੀ ਟੱਪਣੇ ਲੱਗੀ ਰਾਜਾ ਨੇ ਤਾੜ ਕੇ ਕਹਾ ਭਲੀ ਮਾਨਸ ਬਣ ਕੇ ਰੋ ਨਹੀਂ ਤਾਂ ਤਲਵਾਰ ਸੇ ਤੇਰਾ ਸਿਰ ਕਾਟ ਦੇਉਂਗਾ ਭੈ ਕੀ ਮਾਰੀ ਰਾਣੀ ਚੁੱਪ ਕਰ ਗਈ ਭਾਵ ਜੋ ਮੁਖ ਸੇ ਬਚਨ ਕਥਨ ਕਰ ਫੇਰ ਪੂਰਾ ਨਹੀਂ ਕਰਤਾ ਸੋ ਮੁਖ ਨਹੀਂ ਉਹ ਇੱਕ ਕਿਸਮ ਦੀ ਗੁਦਾ ਹੈ ਅਰ ਜੋ ਬਚਨ ਕਹਿ ਕਰ ਪੂਰਾ ਨਹੀਂ ਕਰਤਾ ਸੋ ਜੀਤਾ ਹੂਆ ਜੀਤਾ ਵੀ ਮਰਿਆ ਹੂਆ ਹੈ ਜੋ ਵਾਕ ਕੇ ਪੂਰਾ ਕਰਨ ਵਾਲਾ ਹੈ ਸੋ ਮਰਾ ਹੋਇਆ ਵੀ ਸਦਾ ਜੀਤਾ ਹੈ ਇਸ ਪਰ ਪ੍ਰਮਾਣ ਪੜੋਗੇ ਹਾਂ ਹਾਂਜੀ ਕਹੋ ਕਿ ਬਨੇਰੇ ਹਾਂ ਹੁਣ ਆਏਗੀ ਬੋਲੋ ਕਹੋ ਕੇ ਬਨੇਰੇ ਕਾ ਬੈਠਿਓ ਕਾ ਕਾ ਕਰੇ ਦੇਵੀ ਤਾਸ ਵੈ ਵਾਕੋ ਮਾਰਨੋ ਮਨੋ ਤਾਰਿਓ ਹੈ ਕਹੋ ਕੇ ਬਨੇਰੇ ਬਨੇਰਾ ਸਮਝਦੇ ਨਾ ਅਲੀ ਬਨੇਰਾ ਨਹੀਂ ਸਮਝਦਾ ਮਾਰਾ ਬਨੇਰਾ ਆਪਾਂ ਜਦੋਂ ਮਕਾਨ ਦੇ ਉੱਤੇ ਛੱਤ ਹੁੰਦੀ ਹੈ ਨਾ ਹਾਂਜੀ ਤੇ ਚੌਰਸ ਚਾਰ ਬਸ ਜਿਹੜਾ ਉੱਪਰ ਥੋੜਾ ਜਿਹਾ ਵਧਾਇਆ ਨਹੀਂ ਹੁੰਦਾ ਉੱਪਰ ਵੀ ਮਤਲਬ ਬੱਚੇ ਵਿੱਚ ਥੱਲੇ ਨਾਲ ਡਿੱਗਣ ਹੈ ਨਾ ਅਜੇ ਜਿੱਦਾਂ ਬਾਲਕਨੀ ਹੋਈ ਜਿੱਦਾਂ ਬਾਲਕੋਨੀ ਆਪਾਂ ਉੱਤੇ ਮਤਲਬ ਜਿਹੜੇ ਕੰਧ ਦੇ ਉੱਪਰਲਾ ਜਿੱਥੇ ਲੈਂਟਰ ਪਾਇਆ ਹੁੰਦਾ ਨਾ ਕੰਧ ਦੇ ਉੱਤੇ ਉਹ ਬਨੇਰਾ ਹੀ ਹੁੰਦਾ ਯਾਨੀ ਯਾਨੀ ਕਿ ਯਾਨੀ ਕਿਸੇ ਦੇ ਕੋਠੇ ਦੇ ਕਾਂ ਬੈਠਾ ਸੀ ਕਹਿੰਦਾ ਕੰਦੇ ਵੀ ਠੀਕ ਹੈ ਜੀ ਬੈਠਿਓ ਕਾਂ ਕਾਹੂ ਕਿ ਬਨੇਰੇ ਕਾਂ ਬੈਠਿਓ ਕਾਂ ਕਾਂ ਕਰਿਓ ਕਾਂ ਕਾਂ ਕਰਦਾ ਸੀ ਅੱਛਾ ਦੇਵੀदास ਕਵੀ ਕਹਿੰਦਾ ਵੈ ਵਾਕੋ ਮਾਰਨੋ ਮਨੋ ਧਰਿਓ ਹੈ ਉਹ ਬੰਦੇ ਨੇ ਉਹਨੂੰ ਮਾਰਨ ਵਾਸਤੇ ਜਿਹਦੇ ਕਾਂਜੇ ਦੇ ਬਨੇਰੇ ਤੇ ਬੈਠਾ ਸੀ ਕਾਂ ਰੋਲਾ ਪਾ ਰਹੇ ਨੇ ਕਿ ਮਾਰੀਏ ਇਹਨੂੰ ਹੈ ਨਾ ਅੱਛਾ ਜੀ ਤੇ ਬੈਨਨ ਸੇ ਸੁੰਦਰੀ ਸੇ ਕਹਿਓ ਖੰਡੋ ਲਾਓ ਮੇਰੋ ਉਹਨੇ ਆਪਣੇ ਮੂੰਹ ਤੋਂ ਕਿਹਾ ਆਪਣੇ ਘਰ ਵਾਲੀ ਨੂੰ ਮੇਰਾ ਖੰਡਾ ਲੈ ਕੇ ਆ। ਹਾਂਜੀ। ਤੇ ਨੈਨਨ ਨੂੰ ਤਨਖਬਾਨ ਮੰਗਿਓ ਛਲਿਓ ਕਰਿਓ ਹੈ। ਤੇ ਅੱਖਾਂ ਨਾਲ ਇਸ਼ਾਰਾ ਕੀਤਾ ਵੀ ਤੀਰ ਕਮਾਨ ਲੈ ਕੇ ਆ। ਹਮ। ਨੇ ਤੜਕ ਵਾਇਸ ਮਾ ਬੋਲ ਪਰ ਬੈਠ ਰਿਓ। ਕਹਿੰਦੇ ਜਿਹੜਾ ਉਹ ਕਾਂ ਸੀਗਾ ਉਹ ਬੋਲਦਾ ਰਿਹਾ ਤੇ ਉੱਤੇ ਬੈਠਾ ਰਿਹਾ ਨੇ ਤੜਕੋਗੇ ਵੀ ਖੰਡੇ ਨਾਲ ਮੇਰਾ ਕੀ ਵਿਗਾੜ ਲੇਗਾ ਏ। ਹਮ। ਖੈਂਜ ਤੁੱਕਾ ਮਾਰਿਓ ਵਹ ਵਹੀ ਮਹੀ ਮਾਹੇ ਗਿਰ ਪੜਿਓ ਹੈ। ਪਰ ਉਹਨੇ ਤੇ ਮੰਗਾਇਆ ਸੀ ਤੀਰ ਕਮਾਨ ਉਹਨੇ ਇੱਕ ਤੀਰ ਹੁੰਦਾ ਕਿ ਤੁੱਕਾ ਹੁੰਦਾ ਅਗੇ ਤੁਸੀਂ ਇੱਥੇ ਜਿਹੜਾ ਅਗੇ ਮੁਖੀ ਲੱਗੀ ਹੁੰਦੀ ਉਹ ਤੀਰ ਹੁੰਦਾ ਤੇ ਜਿਹਦੇ ਅਗੇ ਉਦਾਂ ਹੀ ਮਤਲਬ ਗੋਲੇ ਜੀ ਲੱਗੀ ਗੋਲੀ ਜੀ ਲੱਗੀ ਹੁੰਦੀ ਉਹਨੂੰ ਤੁੱਕਾ ਕਹਿੰਦੇ ਨੇ ਅੱਛਾ ਜੀ ਉਹਨੇ ਕਾਂ ਨੂੰ ਤੁੱਕੇ ਵਾਲਾ ਤੀਰ ਮਾਰਿਆ ਤੇ ਕਾਂ ਵਿਚਾਰ ਡਿੱਗ ਪਿਆ गिर ਪਿਆ ਧਰਤੀ ਤੇ ਗਿਰਤ ਗਿਰਤ ਹੀ ਕਾਂ ਕਹੋ ਡਿੱਗਦਾ ਕਾਂ ਬੋਲਿਆ ਹੋਂ ਤੋਂ ਸਦਾ ਜੀਵਤ ਹਾਂ ਮੈਂ ਤੇ ਸਦਾ ਜਿਉਂਦਾ ਹਾਂ ਹਾਂ ਜੀ ਜਾਕੋ ਬੋਲ ਗयो ਜਿਹੜਾ ਜਿਹੜਾ ਆਪਣੀ ਜ਼ੁਬਾਨ ਤੋਂ ਫਿਰ ਗਿਆ ਯਾਨੀ ਖੰਡਾ ਖੰਡਾ ਈ ਥਾਂ ਤੇ ਜਾਕੋ ਬੋਲ ਗयो ਜਦ ਤੀਰ ਚਲਾਇਆ ਜਾਂਦੇ ਵੈ ਮਰਿਓ ਹੋਤੋ ਨਾ ਮਰਿਓ ਹੈ ਕਹਿੰਦੇ ਉਹ ਉਹ ਬੰਦਾ ਮਰ ਗਿਆ ਯਾਨੀ ਜਿਹਨੇ ਆਪਣੀ ਜ਼ੁਬਾਨ ਤੋਂ ਮਰ ਗਿਆ ਕਾ ਕਾ ਕਹਿੰਦਾ ਮੈਂ ਤਾਂ ਜਿਉਂਦਾ ਆ ਮਰ ਕੇ ਮਰ ਕੇ ਵੀ ਜਿਉਣਾ ਪਰ ਤੂੰ ਜਿਉਂਦਾ ਵੀ ਮਰਿਆ ਬਚਨ ਕਰੇ ਤੇ ਖਿਸਕ ਜਾਏ ਬੋਲੇ ਸਭ ਕੱਚਾ ਇਹ ਪ੍ਰਮਾਣ ਹੈ ਵਾਕ ਸੱਚ ਕਰਨਾ ਇਸ ਦਾ ਨਾਮ ਸਤ ਵਚਨ ਹੈ ਇਤਿ ਸ਼ੰਕਾ ਤਾਪ ਕੈ ਪ੍ਰਕਾਰ ਕਾ ਹੈ ਜੀ ਤਪ ਦਾਨ ਤਪ ਤਪ ਲਿਖਣਾ ਜਿਹਨਾਂ ਨੇ ਪਰ ਚਲੋ ਤਾਪ ਤੇ ਤਪ ਇੱਕੋ ਜੀ ਦੇ ਤਾਪ ਕੈ ਪ੍ਰਕਾਰ ਕਾ ਹੈ ਸਮਾਧਾਨ ਤਾਪ ਤਿੰਨ ਤਰ੍ਹਾਂ ਕਾ ਹੈ ਸ਼ੰਕਾ ਉਹਨਾਂ ਕੇ ਨਾਮ ਕੀ ਹੈ ਸਮਾਧਾਨ

ਥੋੜਾ ਪਿੱਛੇ ਜਾ ਕੇ ਲੋਕ ਰੋਕ ਲਾਓ ਹਾਂਜੀ ਤੱਪ ਤੱਪ ਤੋਂ ਸ਼ੁਰੂ ਕਰਾਂਗੇ ਜੀ ਠੀਕ ਹੈ ਮਹਾਰਾਜ ਖਾਣਾ ਸਾਤਾ ਜੀ ਗਿਆ ਪਾਸੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ